ਆਏ ਗਵਾਂਢੀ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਗਿਆ, ਜਿਨ੍ਹਾਂ ਨੂੰ ਆਲੇ ਦੁਆਲੇ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਲਈ ਪਹੁੰਚਾਇਆ ਗਿਆ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਕਿਰਨਪ੍ਰੀਤ ਕੌਰ ਨੇ ਦੋਸ਼ ਲਗਾਇਆ ਹੈ ਕਿ ਮੇਰੇ ਜੇਠ ਵੱਲੋਂ ਸਾਡੇ ਘਰ ਆ ਕੇ ਮੇਰੇ ਅਤੇ ਮੇਰੀ ਮਾਤਾ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਸਾਡਾ ਗੁਆਂਢੀ ਸਾਨੂੰ ਛੁਡਾਉਣ ਆਇਆ ਤੇ ਉਸ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਗਿਆ। ਉੱਥੇ ਹੀ ਪੁਲਿਸ ਅਧਿਕਾਰੀ ਦੀ ਮਾਤਾ ਨੇ ਕਿਹਾ ਕਿ ਅਸੀਂ ਆਪਣੀ ਪੋਤਰੀ ਨੂੰ ਲੈਣ ਆਪਣੀ ਨੂੰਹ ਘਰ ਗਏ ਸੀ, ਜਿਸ ਦੌਰਾਨ ਉਹਨਾਂ ਦੀ ਨੂੰਹ ਅਤੇ ਪਰਿਵਾਰ ਵੱਲੋਂ ਸਾਡੇ ਨਾਲ ਲੜਾਈ ਕੀਤੀ ਗਈ। ਵੀਓ ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਪੀੜਤ ਮਹਿਲਾ ਕਿਰਨਜੋਤ ਕੌਰ ਨੇ ਕਿਹਾ ਕਿ ਮੇਰਾ ਸਹੁਰਾ ਪਰਿਵਾਰ ਮੇਰੇ ਨਾਲ ਸਹੀ ਵਿਹਾਰ ਨਹੀਂ ਕਰਦਾ, ਜਿਸ ਕਰਕੇ ਆਪਣੇ ਪੇਕੇ ਰਹਿੰਦੀ ਹਾਂ। ਮੇਰੇ ਨਾਲ ਮੇਰੀ ਛੋਟੀ ਕੁੜੀ ਵੀ ਰਹਿੰਦੀ ਹੈ। ਅੱਜ ਮੇਰੀ ਸੱਸ ਅਤੇ ਮੇਰਾ ਜੇਠ ਮੇਰੀ ਛੋਟੀ ਕੁੜੀ ਨੂੰ ਲੈਣ ਲਈ ਸਾਡੇ ਘਰ ਆਏ ਅਤੇ ਜ਼ਬਰਦਸਤੀ ਉਸ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਰੋਕਿਆ ਤੇ ਮੇਰੇ ਜੇਠ ਨੇ ਮੇਰੇ ਨਾਲ ਮਾਰ ਕੁਟਾਈ ਸ਼ੁਰੂ ਕਰ ਦਿੱਤੀ ਅਤੇ ਮੇਰੀ ਮਾਂ ਅਤੇ ਸਾਡੇ ਗੁਆਂਢੀ ਜੋ ਸਾਨੂੰ ਛੁਡਾਉਣ ਆਏ ਸੀ, ਉਸ ਨਾਲ ਵੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਉਹਨਾਂ ਨੇ ਕਿਹਾ।
ਆਏ ਆ ਤੇ ਮੇਰੀ ਕੁੜੀ ਕੋ ਗੁੜੀਆ ਖੋਹਣ ਦੇ, 1.5 ਸਾਲ ਦੀ ਗੁੜੀਆ, ਗੁੜੀਆ ਮੰਗਦੇ, ਮੇਰੀ ਕੁੜੀ ਨੂੰ ਨਹੀਂ ਘਰ ਖੜਦੇ।
ਉਹਨੂੰ ਲੈ ਕੇ ਤੁਰ ਪਏ, ਕਹਿੰਦੇ ਤੂੰ ਨਹੀਂ ਜਾਣਾ, ਠੀਕ ਆ, ਇੱਥੇ ਕੋਈ ਗੱਲ ਨਹੀਂ, ਕੁਛ ਨਹੀਂ। ਉਹਨੂੰ ਲੈ ਕੇ ਤੁਰ ਪਿਆ। ਮੈਂ ਆਪਣੀ ਸੱਸ ਤੋਂ ਕੁੜੀ ਫੜੀ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਮੈਂ ਥੱਲੇ ਡਿੱਗ ਗਈ।
ਇਹਦੇ ਜੇਠ ਨੇ ਹੀ ਮੈਨੂੰ ਕੁੱਟਿਆ, ਕਹਿੰਦਾ ਮੈਂ ਵਰਦੀ ਵਾਲਾ, ਕਹਿੰਦਾ ਕੁਛ ਨਹੀਂ ਵਿਗਾੜ ਸਕਦੀ, ਕਹਿੰਦਾ।
ਪਹਿਲਾਂ ਵੀ ਭਾਜੀ ਬੜੀ ਵਾਰ ਇਹ ਕੁੱਟ-ਕੁੱਟ ਕੇ ਗਏ ਆ ਘਰ ਆਣ ਆਣ ਕੇ, ਕੁੜੀ ਖੋਂਦੇ ਆ, ਛੋਟੀ ਜਿਹੀ ਕੁੜੀ।
ਘਰੋਂ ਵੀ ਭਾਜੀ ਮੈਂ ਤਾਂ ਹੁਣ ਮੇਰੇ ਬੇਟੇ ਨੂੰ ਧਮਕੀ ਦਿੰਦਾ, ਕਹਿੰਦਾ
ਮੈਨੂੰ ਜਾਂਦਾ ਹੀ ਅੱਛਾ ਕਹਿੰਦਾ ਭਰਾ ਨਹੀਂ ਤੇਰਾ ਛੱਡਣਾ, ਗਾਲਾਂ ਕੱਢਦਾ ਭਾਜੀ ਕਦੇ ਕਦੇ।
ਘਰ ਵਾਲਾ ਮੇਰੇ ਸਿਰ ਤੇ ਨਹੀਂ ਵਾ, ਸਾਡਾ ਇਹਨਾਂ ਨੇ ਬੁਰਾ ਹਾਲ ਕੀਤਾ।
ਮੇਰਾ ਨਾਮ ਕਿਰਨਜੋਤ ਆ, 7 ਨੰਬਰ ਸਕੀਮ 'ਚ ਰਹਿੰਦੀ ਆ। ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਜੇਠ ਤੇ ਮੇਰੀ ਸੱਸ ਆਏ ਸੀ ਤੇ ਨਾਲ ਮੇਰੀ ਜਠਾਣੀ ਸੀ। ਆ ਕੇ ਮੇਰੀ ਸੱਸ ਨੇ ਮੇਰੇ ਕੋ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ। ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਟਿਆ ਸੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ ਤਿੰਨ ਚਾਰ ਵਾਰੀ ਲੜੀਆਂ, ਮੇਰੇ ਬੜੇ ਝੂਠੇ ਸੱਚੇ ਨਾਮ ਲਾਏ। ਘਰ ਵਾਲਾ ਮੇਰੇ ਨਾਲ ਉੱਧਰ ਗੱਲ ਕਰਦਾ, ਉਹ ਮੇਰੇ ਨਾਲ ਲੜਿਆ ਨਹੀਂ ਸੀ। ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ, ਮੇਰੀ ਸੱਸ ਕਹਿੰਦੀ ਚੱਲ ਠੀਕ ਆ, ਜਿੰਨਾ ਤੇਰਾ ਹੱਕ ਆ ਓਨਾ ਸਾਡਾ ਵੀ ਆ। ਮੈਂ ਕੁੜੀ ਫੜੀ ਆ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਕਹਿੰਦਾ ਤੇਰੀ ਜ਼ਿਆਦਾ ਵਾ, ਸਾਡੀ ਵੀ ਓਨੀ ਆ, ਅਸੀਂ ਖੜਨੀ ਖੜਨੀ ਆ। ਮੈਂ ਥੱਲੇ ਡਿੱਗ ਗਈ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਆ ਕੀ ਹਰਕਤ ਹੋਈ ਇਹਨੂੰ ਹੱਥ ਚੁੱਕਣ ਵਾਲੀ। ਦੋਨਾਂ ਨੇ ਫਿਰ ਵਾਪਸ 'ਚ ਫਿਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ, ਕੁੜੀ ਖੋਹ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਸ ਫਿਰ ਬੜੀ ਘੋਲਾ ਘਾਲੀ, ਫਿਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਬੜਾ ਕੁੱਟਿਆ ਉਹਨੇ, ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ। ਕਰਨਪ੍ਰੀਤ ਸਿੰਘ ਆ। ਇੱਕੋ ਜਾਣ ਲੱਗਾ ਇੱਕੋ ਗੱਲ ਕਹਿੰਦਾ, ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਤੇ ਵੇਖ ਲਾਂਗਾ, ਕਹਿੰਦਾ ਤੇਰੇ ਭਰਾ ਨੂੰ ਵੀ। ਆਰ ਵੀ ਨਹੀਂ ਸੀ ਸਾਡੇ ਕੋਲ, ਕੋਈ ਸਾਧਨ ਵੀ ਨਹੀਂ ਸੀ। ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ।
ਕੀ ਕੰਮ ਕਰਦਾ?
ਪੁਲਿਸ 'ਚ।
ਕਿਹਦੇ ਦੀ ਘਟਨਾ?
ਇਹ ਸ਼ਾਮੀ ਆਹੀ 6-7 ਵਜੇ ਦੀ ਹੁੰਦੀ।
ਪੁਲਿਸ ਨੂੰ ਕੋਈ ਕਰਾਈ? ਹੁਣ ਆਇਆ ਕੋਈ ਅਧਿਕਾਰੀ, ਪੁਲਿਸ ਵਾਲਾ ਆਇਆ ਤੁਹਾਡੇ ਕੋਲ?
ਆਏ ਹੀ, ਆਏ ਹੀ, ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ, ਬਾਕੀ ਗੱਲ ਬਾਅਦ ਚ ਹੋਏਗੀ। ਕੋਈ ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਕਿਸੇ ਦੀ ਨਹੀਂ ਹੋਈ।
ਹੁਣ ਸੱਟਾਂ ਕਿਤੇ ਕਿਤੇ ਲੱਗੀਆਂ?
ਮੇਰੇ ਹੀ ਲੱਗੀ ਹੈ ਜ਼ਿਆਦਾ, ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ, ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੈਨੂੰ। ਘਰੇ ਵੀ ਮੇਰੀ ਸੱਸ ਨੇ ਕੁੱਟਿਆ ਸੀ, ਨਾਲ ਮੇਰੀ ਨਨਾਣ ਨੇ।
ਇਹ ਕੌਣ ਆ ਮੁੰਡਾ ਜਿਹਦੇ ਸੱਟਾਂ?
ਇਹ ਸਾਡਾ ਗਵਾਂਢੀ, ਇਹ ਤੇ ਛਡਾਣ ਆਇਆ ਮੈਨੂੰ। ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ, ਇਹਨੇ ਛਡਾਇਆ ਤੇ ਇਹਨੂੰ ਫੜ ਲਿਆ। ਇਹਨੂੰ ਵੀ ਬਹੁਤ ਕੁੱਟਿਆ ਇਹਨੂੰ। ਫਿਰ ਸਾਰੇ ਸਾਰੇ ਲਾਗੋ ਲਾਗੋ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ।
ਕੁੱਟਦੇ ਕਿਉਂ ਆ, ਤੁਹਾਨੂੰ ਵਜ੍ਹਾ ਕੀ ਕੁੱਟਣ ਦੀ?
ਕੁੜੀ ਵਜ੍ਹਾ ਮੇਰੀ, ਉਹਦੇ ਕੋਈ ਬੱਚਾ ਨਹੀਂ ਹੈਗਾ, ਕੁੜੀ ਮੇਰੀ ਹੈ। ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਸਾਡੀ ਵੀ। ਘਰ ਵਾਲਾ ਮੇਰਾ ਬਾਹਰ ਆ, ਉਹ ਵੀ ਨਹੀਂ। ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ, ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ। ਉਹ ਵੀ ਨਹੀਂ ਸੁਣਦਾ। ਉਹਨੂੰ ਇਹ ਝੂਠ ਦੱਸਦੇ, ਜੋ ਦੱਸਦੇ ਉਹਨੂੰ ਝੂਠ ਦੱਸਦੇ ਆ।
ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਆ, ਮੈਨੂੰ ਬਸ ਹੁਣ ਇਹਨਾਂ ਕੋਲ ਤਲਾਕ ਤੇ ਬਸ ਇਨਸਾਫ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ ਮੈਨੂੰ। ਮੇਰੇ ਭਰਾ ਨੂੰ ਜੇ ਕੁਝ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ ਹੋਏਗਾ।
ਹਾਂਜੀ, ਦੱਸ ਦਿਓ ਆਪਣਾ ਨਾਮ ਤੇ ਕੀ ਘਟਨਾ ਹੋਈ?
ਕੁਲਵਿੰਦਰ ਕੌਰ।
ਕੀ ਘਟਨਾ ਹੋਈ ਹੈ? ਕਿੱਥੋਂ ਰਹਿਣ ਵਾਲੇ ਹੋ?
7 ਨੰਬਰ ਸਕੀਮ 'ਚ ਭਾਜੀ ਰਹਿਣ ਵਾਲੇ। ਗੱਲ ਭਾਜੀ 4-5 ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿਣ ਦੀ। ਗੁੜੀਆ ਲੈਣ ਆਂਦੇ ਇਹਦੀ ਛੋਟੀ ਜਿਹੜੀ 1.5 ਸਾਲ ਦੀ ਆ, ਇਹਨੂੰ ਨਹੀਂ ਘਰ ਰੱਖਦੇ। ਇਹ ਤੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ, ਪਹਿਲਾਂ ਵੀ ਝੂਠੇ ਸੱਚੇ ਬੜੇ ਇਹ ਤੇ ਇਲਜ਼ਾਮ ਲਾਏ ਆ। ਤੇ ਅੱਜ ਵੀ ਸ਼ਾਮੀ ਆਈ, ਇਹਦੀ ਸੱਸ ਆਈ ਆ, ਜੇਠ ਤੇ ਨਾਲ ਇਹਦੀ ਜਠਾਣੀ ਆਈ। ਤੇ ਮੈਂ ਵਾਸ਼ਰੂਮ ਹੀ, ਜਦੋਂ ਚਿਰ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ, ਇਹਨਾਂ ਨੇ ਇਹਦੇ ਵਾਲ ਵੂਲ ਖਿਲਾਰੇ ਸੀ ਤੇ ਇਹਨੂੰ ਇਹ ਥੱਲੇ ਸੀ ਤੇ ਜੇਠ ਇਹਦਾ ਇਹਦੇ ਵਾਲ ਪੁੱਟਣ ਡਿਆ ਸੀ। ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ, ਇਹ ਦੋਵੇਂ ਜਣੇ ਮਾਂ ਪੁੱਤ।
ਜਿਹਦੇ 'ਚ ਮੈਂ ਵੀਡੀਓ ਬਣਾਈ ਇਹਨਾਂ ਦੀ, ਮੇਰੇ ਕੋਲ ਵੀਡੀਓ ਹੈਗੀ ਆ।
ਤੇ ਫੋਨ ਭਾਜੀ ਇਹਦੇ ਕੋਲ ਸੀਗਾ, ਉਹ ਵੀ ਤੋੜਤਾ।
ਇਹਨਾਂ ਨੇ ਫੋਨ ਤੋੜਤਾ, ਮੇਰੀ ਜਠਾਣੀ ਨੇ ਫੋਨ ਤੋੜਤਾ, ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ, ਉਹ ਟੁੱਟ ਗਿਆ।
ਫੋਨ ਟੁੱਟ ਗਿਆ ਤੇ ਜਾਂਦਾ ਉਹ ਫਿਰ ਸਾਡੇ ਗਵਾਂਢੀ ਨੇ ਆਵਾਜ਼ ਸੁਣੀ, ਉਹ ਸਾਨੂੰ ਛਡਾਉਣ ਆਇਆ, ਇਹਨੇ ਉਹਨੂੰ ਵੀ ਕੁੱਟਿਆ।
ਮੇਰੇ ਕੋਲ ਆ।
ਬੇਟਾ ਮੇਰਾ ਘਰ ਨਹੀਂ ਸੀ, ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਮੈਂ ਮੁਲਾਜ਼ਮ ਆ ਕਹਿੰਦਾ, ਜਿੱਥੇ ਮਰਜ਼ੀ ਚੱਲ ਜਾਓ।
ਬਹੁਤ ਗਲਤ।
ਬੜਾ ਗੰਦ ਬੋਲਿਆ ਅੱਗੋਂ, ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ। IPS ਦਫ਼ਤਰ ਦਿਲਪ੍ਰੀਤ ਦੇ ਨਾਲ ਆ ਜੀ, ਪੰਜਾਬ ਪੁਲਿਸ ਚ। ਪਹਿਲੋਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਨਾਲ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ। ਹੁਣ ਇਹ ਦਿਲਪ੍ਰੀਤ ਨਾਲ ਆ। ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ। ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ, ਮੇਰੇ ਬੇਟੇ ਨੂੰ।
ਹਸਪੀਟਲ ਵੀ ਮੇਰੇ ਭਰਾ ਦੇ ਹੱਥੀਂ ਪਿਆ, ਗੁਆਂਢੀ ਦੇ ਵੀ ਪਿਆ ਹਸਪੀਟਲ, ਬਾਹਰ ਵੀਡੀਓ ਬਣੀ ਹੋਈ, ਉੱਥੇ ਵੀ ਉੱਡ ਉੱਡ ਪੈਂਦੇ ਆ।
ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੇ ਸਿਰ ਤੇ ਆਦਮੀ ਹੈ ਨਹੀਂ ਆ, ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ, ਟਿਫਨਾਂ ਦਾ ਮੈਂ ਕੰਮ ਕਰਦੀ ਆ ਤੇ ਮੈਨੂੰ ਗਲਤ ਮਲਤ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹੀ ਆ ਭਾਜੀ ਕਿ ਜੇ ਇਹ ਮੁਲਾਜ਼ਮ ਆ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ? ਜੇ ਇਹ ਮੁਲਾਜ਼ਮ ਆ ਤੇ ਸਾਡੀ ਵੀ ਤੇ ਕੋਈ ਜ਼ਿੰਦਗੀ ਆ ਨਾ, ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ, ਰਿਸਪੈਕਟ ਨਹੀਂ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦਿਆਂ ਬੰਦਿਆਂ ਕੋਲੋਂ, ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ, ਤੀਜੇ ਕੁ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ, ਕਦੀ ਕੁਛ। ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ।
ਭਾਜੀ, ਅਸੀਂ ਇਹਨਾਂ ਦੇ ਗਵਾਂਢੀ, ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ।
ਭਾਈ, ਮੇਰਾ ਨਾਂ ਕ੍ਰਿਸ਼ਨ ਕਨ੍ਹਈਆ ਤੇ ਭਾਜੀ, ਇਹ ਸਾਹਮਣੇ ਮੈਂ ਨਾ ਅੰਦਰ ਮੈਂ ਪੂਜਾ ਕਰਨ ਡਿਆ, ਹਨੂੰਮਾਨ ਨਾਲ ਮੈਂ ਪੂਜਾ ਕਰਦਾ ਪਿਆ ਹਾਂ ਤੇ ਇਹ 7 ਨੰਬਰ ਸਕੀਮ, 16 ਨੰਬਰ ਬਲੋਕ, ਮੇਰਾ 5 ਨੰਬਰ ਫਲੈਟ ਆ। ਤੇ ਮੈਂ ਹਨੂੰਮਾਨ ਨਾਲ ਪੂਜਾ ਕਰਨ ਡਿਆ, ਮੈਂ ਬਾਹਰ ਖੜਖੜ ਜਿਹੀ ਹੋਣੀ, ਮੈਂ ਭਾਈ ਕੋਲ ਦਰਵਾਜ਼ਾ ਬਾਰ ਬਾਰ ਖੜਕਾਈ ਜਾਣ ਡਿਆ। ਜਦੋਂ ਵੇਖਿਆ ਬਾਹਰ ਆਪਸ 'ਚ ਲੜੇ ਕਰਦੇ ਸੀ ਤੇ ਮੈਂ ਭਾਈ ਨੂੰ ਕਿਹਾ, ਮੈਂ ਭਾਈ ਪੁਲਿਸ ਵਾਲਾ ਦਾਰੂ ਪੀਤੀ ਸੀ ਉਹਨੇ, ਉਹਨੂੰ ਮੈਂ ਪਿੱਛੇ ਕੀਤਾ ਹੀ ਆ, ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ। ਮੈਂ ਬਿਲਕੁਲ ਮੈਂ ਦਾਰੂ ਵਾਲੇ ਬੰਦੇ ਲਾਗੇ ਵੱਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ, ਹਨੂੰਮਾਨ ਦੀ ਪੂਜਾ ਕਰਦਾ। ਉਹਨੇ ਫਿਰ ਮੈਨੂੰ ਜਦੋਂ ਕੁੱਟਣਾ ਸ਼ੁਰੂ ਕਰ, ਮੈਂ ਕੁਛ ਨਹੀਂ ਕਰਦਾ, ਬਾਅਦ 'ਚੋਂ ਮੈਂ ਜੰਗਲੇ ਵਿੱਚ ਮੇਰਾ ਧੌਣ ਫਸਾ ਗਿਆ, ਉੱਥੇ ਮੈਂ ਆਪਣੇ ਬੂਟ ਮਾਰੇ ਤੇ ਵਿੱਚ ਪਸਲੀਆਂ ਟੁੱਟ ਗਈਆਂ ਮੇਰੀਆਂ। ਮੇਰੇ ਸਾਹ ਲਿੱਤਾ ਯਾਰ ਨੇ ਪਾਣੀ।
ਕਦੋਂ ਦੀ ਘਟਨਾ ਹੈ?
ਇਹ ਭਾਈ ਘੰਟਾ ਕੁ ਹੋ ਹੀ ਗਿਆ ਵਾ।
ਉਹ ਉਹਨਾਂ ਨੇ ਵੀ ਕੁੱਟਿਆ, ਲੇਡੀ ਨੂੰ ਕੁੱਟਿਆ?
ਹਾਂ, ਉਹਨਾਂ ਨੇ ਵੀ ਕੁੱਟਿਆ, ਉਹਨਾਂ ਦੇ ਵਿਚਾਰੀ ਦਾ ਕੋਈ ਉਹਦੀ ਛੋਟੀ ਭਣੇਵੀਂ ਲੱਗਦੀ ਹੈ ਉਹ।
ਗੱਲ ਇਹੀ ਹੋਈ ਹੈ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਸੀ, ਕੁੜੀ ਨੂੰ ਖੜਦੇ ਆ ਪੋਤਰੀ ਨੂੰ ਤੇ ਇਹ ਨੂੰਹ ਨਹੀਂ ਚੰਗੀ ਲੱਗਦੀ। ਕੁੜੀ ਨੂੰ ਖੋ ਖੋ ਖੜਦੇ, ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ, ਕੁੱਟਦੇ ਰਹੇ ਆ। ਕੁੜੀ ਲੈ ਜਾਣੀ ਖੋ ਕੇ, ਫੇਰ ਛੱਡ ਜਾਣੀ ਆ, ਲੈ ਜਾਣੀ ਆ, ਖੋ ਕੇ ਛੱਡ ਜਾਣੀ ਆ।
ਕਿੰਨਾ ਕੁ ਅੱਜ ਕੀ ਕੌਣ ਕੌਣ ਜ਼ਖਮੀ ਹੋਇਆ?
ਕੁੜੀ ਹੋਈ ਆ, ਕੁੜੀ ਦੀ ਮੰਮਾ ਆ, ਉਹ ਭਾਜੀ ਛਡਾਣ ਲੱਗੇ ਸੀ, ਆਪਾਂ ਤਾਂ ਕੋਈ ਬਲੌਕ 'ਚ ਨਹੀਂ ਹੈਗੇ ਸੀ ਤੇ ਸਾਡੇ ਮਗਰੋਂ ਹੀ ਇਹ ਹਾਦਸਾ ਹੋਇਆ ਵਾ। ਅਸੀਂ ਜਦੋਂ ਨੂੰ ਆਏ ਆ, ਕੁੱਟ ਮਾਰ ਕੇ ਚਲ ਗਏ ਸੀਗੇ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਬਹੁਤ ਲੱਗੀਆਂ ਭਾਜੀ ਇਹਨਾਂ ਦੇ, ਅਸੀਂ ਚੁੱਕ ਕੇ ਲਿਆਏ ਇਹਨਾਂ ਨੂੰ। ਸੱਟਾਂ ਬਹੁਤ ਲੱਗੀਆਂ ਨੇ, ਕੁੜੀ ਦੇ ਟਾਂਕੇ ਲੱਗੇ ਹੋਏ ਆ।
ਅਮਰਜੀਤ ਕੌਰ, ਮੁਸਤਾਬਾਦ ਤੋਂ।
ਕੀ ਗੱਲਬਾਤ ਹੋਈ ਹੈ ਸਾਰੀ?
ਕੋਈ ਗੱਲ ਨਹੀਂ ਹੋਈ, ਇਹ ਆਪਣੀ ਪਹਿਲਾਂ ਹੀ ਘਰੋਂ ਰੁੱਸ ਕੇ ਆਈ ਆ। ਅੱਜ ਮੈਨੂੰ ਲੈਣ ਗਈ ਛੋਟੀ ਜੀ ਨੂੰਹ ਮੇਰੀ।
ਕੀ ਨਾਮ ਉਹਦਾ?
ਕਿਰਨਜੋਤ।
ਕਿੱਥੋਂ ਰਹਿੰਦੇ ਆ, ਰਹਿਣ ਵਾਲੇ ਕਿੱਥੋਂ?
7 ਨੰਬਰ ਸਕੀਮ 'ਚ। ਗੱਲ ਕੁਛ ਨਹੀਂ ਹੋਈ, ਲੈਣ ਹੀ ਆਈ ਮੈਨੂੰ, ਛੋਟੀ ਜੀ ਬੇਟੀ ਆ, ਨਹੀਂ ਮਿਲਣ ਦਿੰਦੇ ਸਾਨੂੰ। ਮੈਂ ਸਿਰਫ ਉਹਨੂੰ ਲੈਣ ਆਈ ਆ, ਚੱਲ। ਇਹ ਇਹਨਾਂ ਨੇ, ਇਹਦੀ ਮਦਰ ਨੇ ਕੁੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ, ਉਹ ਨਾਲ ਆਇਆ ਹੋਇਆ, ਉਹਨੇ ਹੁਣ ਆਪਣੇ ਸੱਟਾਂ ਲਾਈਆਂ, ਉਹਨੇ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ। ਇਹਨਾਂ ਤਿੰਨਾਂ ਨੇ ਮਾਰਿਆ ਕੁੱਟਿਆ ਮੈਨੂੰ ਬਹੁਤ ਜ਼ਿਆਦਾ। ਸਾਰਿਆਂ ਨੇ ਵੇਖਿਆ ਬਾਹਰ, ਮੇਰੇ ਵਾਲ ਵੂਲ ਪੁੱਟੇ ਇਹਨਾਂ ਨੇ, ਕਾਫੀ ਮਾਰ ਕੁਟਾਈ ਕੀਤੀ ਉੱਥੇ।
ਉਹ ਕਹਿ ਰਹੇ ਵੀ ਸਾਨੂੰ ਮਾਰ ਕੁਟਾਈ ਕੀਤੀ ਸਾਡੇ।
ਸਰ, ਝੂਠ ਜੋ ਮਰਜ਼ੀ ਬੋਲੀ ਜਾਣ, ਹੁਣ ਝੂਠ ਦਾ ਕੀ ਆ?
ਬੰਦੇ ਬੁਲਾਏ ਨੇ ਬਾਹਰੋਂ?
ਹਾਂਜੀ, ਪਹਿਲਾਂ ਹੀ ਉਹ ਬੰਦਾ ਅੰਦਰ ਸੀਗਾ।
ਉਹ ਕਹਿ ਰਹੇ ਕਿ ਕੋਈ ਮੁਲਾਜ਼ਮ ਆਇਆ ਤੁਹਾਡੇ ਨਾਲ, ਜੇਠ ਹੀ ਜਾਂ ਕੌਣ ਸੀ ਮੁਲਾਜ਼ਮ, ਕਹਿੰਦੇ ਉਹਨਾਂ ਨੇ।
ਮੇਰਾ ਬੇਟਾ ਆ, ਗੱਡੀ ਚਲਾ ਕੇ ਅਸੀਂ ਇਹਨੂੰ ਲੈਣ ਆਏ ਆ, ਅਸੀਂ ਲੜਨ ਥੋੜੀ ਆਏ ਆ।
ਬੱਚਾ ਲੈਣ।
ਤੁਸੀਂ ਵੀ 7 ਨੰਬਰ ਸਕੀਮ 'ਚ ਰਹਿ ਰਹੇ ਜੀ ਕਾਫੀ ਲੰਬੇ ਸਮੇਂ ਤੋਂ, ਜੋ ਉਹਨਾਂ ਨੇ ਕਿਹਾ।
ਮੇਰੀ ਬੇਟੀ ਰਹਿੰਦੀ ਹੈ ਉੱਥੇ ਆਪਣੇ ਘਰ ਵਾਲੇ ਨਾਲ। ਉਹ ਕਾਫੀ ਟਾਈਮ ਤੋਂ ਐਕਸੀਡੈਂਟ ਹੋਇਆ ਸੀਗਾ ਤੇ ਅਸੀਂ ਉੱਥੇ ਨਹੀਂ ਸੀਗੇ। ਹੁਣ ਅਸੀਂ ਅੱਜ ਘਰੋਂ ਹੀ ਲੈਣ ਆਏ ਆ ਇਹਨੂੰ। ਮੇਰੇ ਬੇਟੇ ਦਾ ਬਾਹਰੋਂ ਫੋਨ ਆਇਆ, ਗੱਲ ਹੋਈ, ਮੇਰੇ ਕੋਲ ਰਿਕਾਰਡਿੰਗ ਪਈ ਆ ਕਿ ਮੈਂ ਉਹਨੂੰ ਲੈਣ ਜਾਣਾ ਵਾ, ਮੇਰਾ ਨਹੀਂ ਦਿਲ ਲੱਗਦਾ ਛੋਟੀ ਬੇਟੀ ਦਾ।
ਤੁਸੀਂ ਕਿੰਨੇ ਕੁ ਵਜੇ ਲੈਣ ਗਏ ਸੀ?
ਟਾਈਮ ਨਹੀਂ ਮੈਨੂੰ ਯਾਦ।
ਨਹੀਂ, ਫਿਰ ਵੀ ਮਤਲਬ ਜੇ ਤੁਸੀਂ ਗਏ, ਕਿਉਂਕਿ ਸ਼ਾਮ ਦਾ ਟਾਈਮ ਹੈ, ਉਹ ਕਹਿ ਰਹੇ
ਜਦੋਂ ਤੁਹਾਡੇ ਨਾਲ ਗੱਲ ਹੋਈ ਹੈ ਨਾ।
ਕਿੰਨੇ ਕੁ ਵਜੇ?
7 ਵਜੇ ਦਾ ਟਾਈਮ ਹੈ ਸ਼ਾਇਦ, ਹਾਂਜੀ।
ਤੁਹਾਡੇ ਕੋਲ ਜਿਹੜਾ ਆਇਆ ਝਗੜੇ ਵਾਲਾ ਜੀ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਮੈਂ doctor Nikita, emergency medical officer, civil hospital Gurdaspur ਤੋਂ। ਸਕੀਮ ਨੰਬਰ 7 ਦਾ ਸਾਡੇ ਕੋਲ ਝਗੜੇ ਦਾ ਕੇਸ ਆਇਆ ਹੈ, ਉਹਨਾਂ ਦੀ ਐਮਰਜੈਂਸੀ 'ਚ ਟ੍ਰੀਟਮੈਂਟ ਚੱਲ ਰਹੀ ਹੈ।
ਮੈਡਮ, ਦੋਵਾਂ ਪਾਸੇ ਇਹ ਸੱਟਾਂ ਲੱਗੀਆਂ ਨੇ?
ਹਾਂਜੀ, ਦੋਨਾਂ ਦੇ ਪਾਰਟੀ ਵੀ ਇੱਥੇ ਹੀ ਹੈ, ਐਂਟੀ ਪਾਰਟੀ ਵੀ ਇੱਥੇ ਹੀ ਹੈ।
ਤੇ ਮੈਡਮ, ਕੋਈ ਸੀਰੀਅਸ ਤੇ ਨਹੀਂ ਹੋਇਆ ਦੋਵਾਂ ਚੋਂ?
ਨਹੀਂ, ਸੀਰੀਅਸ ਕੁਛ ਨਹੀਂ ਹੈ, ਦੋਨਾਂ ਦੇ ਸਿੰਪਲ ਸੱਟਾਂ ਹੀ ਲੱਗੀਆਂ ਹੋਈਆਂ ਹੈ।
ਇੱਕ ਕੋਈ ਕਹਿੰਦੇ ਜਿਨ੍ਹਾਂ ਦੀ ਕੋਈ ਪਸਲੀ ਵਗੈਰਾ ਟੁੱਟੀਆਂ ਜਾਂ ਕੋਈ?
ਪਸਲੀ ਹਜੇ ਤੱਕ ਕਿਸੇ ਦੀ ਟੁੱਟੀ ਲੱਭ ਨਹੀਂ ਰਹੀ ਹੈਗੀ।
ਐਕਸਰੇ ਤੋਂ
ਜੇ ਲੋੜ ਪਏਗੀ ਤਾਂ ਐਕਸਰੇ ਕਰਾ ਕੇ ਦੇਖਾਂਗੇ।
ਠੀਕ, ਧੰਨਵਾਦ।